ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵੰਤ ਸਿੰਘ ਤੇ ਆਪ ਦੇਖ ਰਹੇ ਹੋ Punjab citizen news. ਅੱਜ ਖੜ੍ਹੇ ਤਹਿਸੀਲ ਜੀਰਾ ਦੇ ਅਧੀਨ ਆਉਂਦੇ ਪਿੰਡ ਸ਼ੀਹਾਂ ਪਾੜੀ ਦੇ ਵਿੱਚ, ਜਿੱਥੇ ਕਿ ਸਰਕਾਰ ਵੱਲੋਂ ਅਤੇ ਮੌਕੇ ਦੇ ਐਮਐਲਏ ਤੇ ਮੌਕੇ ਦੀ ਸਰਕਾਰ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਨੇ ਕਿ ਜਿਹੜਾ ਕਿ ਕਿਸਾਨਾਂ ਵਾਸਤੇ ਬਹੁਤ ਜ਼ਿਆਦਾ ਸਾਰੀਆਂ ਮੰਡੀਆਂ ਵਿੱਚ ਸਹੂਲਤਾਂ ਦਿੱਤੀਆਂ ਜਾਣਗੀਆਂ, ਲੇਕਿਨ ਇੱਥੇ ਸਰਕਾਰ ਦੇ ਵਾਅਦਿਆਂ ਦੀ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਮੰਡੀ ਨਹੀਂ, ਮੰਡੀ ਦੇ ਨਾਲ ਨਾਲ ਇੱਕ ਛੱਪੜ ਵੀ ਹੈ, ਜਿੱਥੇ ਕਿ ਗੰਦੇ ਪਾਣੀ ਦਾ ਛੱਪੜ ਮੰਡੀ ਦੇ ਵਿੱਚ ਤਿਆਰ ਹੈ। ਨਾ ਕਿ ਇੱਥੇ ਕੀ ਕਿਸਾਨਾਂ, ਆਉਣ ਵਾਲੇ ਕਿਸਾਨਾਂ ਵਾਸਤੇ, ਨਾ ਕਿ ਮੰਡੀ ਦੇ ਮਜ਼ਦੂਰਾਂ ਵਾਸਤੇ, ਕੰਮ ਕਰਨ ਵਾਲਿਆਂ ਵਾਸਤੇ ਨਾ ਕੋਈ ਲੈਟਰਿੰਗ ਦਾ ਪ੍ਰਬੰਧ ਹੈ, ਨਾ ਤਾਂ ਕੋਈ ਪੀਣ ਵਾਲੇ ਚੰਗੇ ਪਾਣੀ ਦਾ ਪ੍ਰਬੰਧ ਹੈ। ਜਿਹੜਾ ਇੱਥੋਂ ਦਾ ਮੰਡੀ ਹੈ, ਮੰਡੀ ਛੱਪੜ ਦਾ ਰੂਪ ਧਾਰ ਚੁੱਕੀ ਹੈ। ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਨੇ ਅਤੇ ਮੌਕੇ ਤੇ ਜਿਹੜੇ ਕਿਸਾਨ ਨੇ ਉਹ ਵੀ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਕਿਹੜੀ ਕਿਹੜੀ ਮੁਸ਼ਕਲਾਂ ਆ ਰਹੀਆਂ ਨੇ।
ਤੋਂ ਪਹਿਲਾਂ ਤਾਂ ਮੈਂ ਪੱਤਰਕਾਰ ਟੀਮ ਨੂੰ ਵਧਾਈ ਦਿੰਦਾ ਕਿ ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇੱਥੇ ਸਾਡੀਆਂ ਮੁਸ਼ਕਲਾਂ ਸੁਣਨ ਵਾਸਤੇ ਜਾਂ ਸਾਡੀ ਕੋਈ ਵੀ ਮੁਸ਼ਕਲ ਹੈ ਪੂਰੀ ਸਰਕਾਰ ਨੂੰ ਜਾਂ ਸਮਾਜ ਨੂੰ ਦੇਣ ਵਾਸਤੇ ਪਹੁੰਚੇ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੁਸ਼ਕਲ ਸਾਹਿਬ ਜੀ, ਇਹ 2-3 ਸਾਲ ਤੋਂ ਇਹ ਸਾਨੂੰ ਮੁਸ਼ਕਲ ਆ ਰਹੀ ਆ। ਮੈਂ ਅੱਜ ਤੋਂ 3 ਸਾਲ ਪਹਿਲਾਂ ਮੰਡੀ ਬੋਰਡ ਵੱਲੋਂ, ਆਪਣੇ ਆੜ੍ਹਤੀਆਂ ਵੱਲੋਂ ਆਪਣੇ ਲੈਟਰ ਪੈਡ ਤੇ ਲਿਖ ਕੇ ਮੰਡੀ ਬੋਰਡ ਨੂੰ ਦਿੱਤਾ ਸੀ। ਮੰਡੀ ਬੋਰਡ ਨੇ ਅਗਾਂਹ ਐਸਡੀਐਮ ਸਾਹਿਬ ਨੂੰ ਫਾਰਵਰਡ ਕੀਤਾ। ਐਸਡੀਐਮ ਸਾਹਿਬ ਨੇ ਦੂਜਾ ਆਪਣਾ ਜਿਹੜੇ ਮੰਡੀ ਬੋਰਡ ਦੇ ਅਫਸਰ ਆ ਉਹਨਾਂ ਨੂੰ ਫਾਰਵਰਡ ਕੀਤਾ। ਉਸ ਤੋਂ ਬਾਅਦ ਫੇਰ ਸਾਡੇ ਇੱਥੇ ਬਲਾਕ ਦਫ਼ਤਰ 'ਚ ਆ ਗਈ ਚਿੱਠੀ। ਯਾਨੀ ਕਿ ਮੈਂ ਬਹੁਤ ਭੱਜ ਨੱਸ ਕੀਤੀ 2-3 ਸਾਲ, ਪਰ ਸਾਡੀ ਕਿਸੇ ਨੇ ਵੀ ਕੋਈ ਵੀ ਸੁਣਵਾਈ ਨਹੀਂ ਕਰਦਾ ਕਿਸੇ ਗੱਲੋਂ ਵੀ। ਅਫਸਰ ਆਉਂਦੇ ਇੱਥੇ ਵੇਖ ਕੇ, ਗੇੜਾ ਮਾਰ ਕੇ ਤੇ ਕਰਦੇ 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 ਬਸ ਉਹ 3 ਸਾਲ ਲੰਘ ਗਏ ਸਾਨੂੰ।
ਨਹੀਂ, ਜਦੋਂ ਦੀ ਇਹ ਸਰਕਾਰ ਬਣੀ ਆ, ਦਾਅਵੇ ਕੀਤੇ ਜਾਂਦੇ ਆ ਕਿ ਮੰਡੀ ਦੇ ਵਿੱਚ ਹਰ ਸਾਲ, ਇਸ ਵਾਰੀ ਵੀ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਮੰਡੀ ਦੇ ਜਿਹੜੇ ਪ੍ਰਬੰਧ ਬੜੇ ਮੁਕੰਮਲ ਕੀਤੇ ਗਏ ਆ, ਕਿਸਾਨਾਂ ਲਈ ਹਰੇਕ ਸੁੱਖ ਸੁਵਿਧਾ ਇੱਥੇ ਉਪਲਬਧ ਆ। ਇਹ ਤੇ ਅਸੀਂ ਜਿਹੜੇ ਹਾਲਾਤ ਵੇਖੇ ਆ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੀਡੀਓ ਵੀ ਬਣਾ ਲਈਆਂ ਆ। ਸਾਡੀ ਤੇ ਸਭ ਤੋਂ ਮੇਨ ਹੁੰਦਾ ਵੀ ਇੱਥੇ ਪਾਣੀ ਦਾ, ਬਹਿਣ ਉੱਠਣ ਦਾ ਤੇ ਬਾਥਰੂਮ ਦਾ।
ਹਾਂਜੀ,
ਹੁਣ ਬਾਥਰੂਮ ਦੀ ਇੰਨੀ ਕੰਡੀਸ਼ਨ ਮਾੜੀ ਆ ਕਿ ਉੱਥੋਂ ਤੱਕ ਆਪਾਂ ਪਾਣੀ ਦੇ ਵਿੱਚ ਦੀ ਜਾ ਵੀ ਨਹੀਂ ਸਕਦੇ। ਪਾਣੀ ਦੀ ਤੁਸੀਂ ਵੀਡੀਓ ਬਣਾ ਲਓ, ਉਹ ਨਲਕਾ ਜਿਹੜਾ ਬਿਲਕੁਲ ਪਾਣੀ ਦੇ ਵਿਚਾਲੇ, ਉਹ ਗੰਦਾ ਪਾਣੀ ਸੀਵਰੇਜ ਦਾ ਜਿਹੜਾ ਬੋਰ ਦੇ ਵਿੱਚ ਪੈ ਰਿਹਾ, ਉਹ ਕਿਸੇ ਵੀ ਪਾਣੀ ਜਿੰਨੇ ਵੀ ਮੰਨ ਲਿਆ ਪੀ ਲਿਆ, ਉਹ ਨਿਰੀ ਬਿਮਾਰੀ ਦਾ ਹੱਕ ਆ। ਆਹ ਜਿਹੜਾ ਪਾਣੀ ਖੜਾ ਆ, ਇਹ ਇੰਨੀ ਬਦਬੂ ਮਾਰ ਰਿਹਾ ਕਿ ਕਿਸਾਨ ਜਿਹੜਾ ਇੱਥੇ 2 ਮਿੰਟ ਆਪਣੇ ਝੋਨੇ ਦੀ ਰਾਖੀ ਵੀ ਨਹੀਂ ਬਹਿ ਸਕਦਾ।
ਬਿਮਾਰੀ ਦਾ ਵੀ ਡਰ ਆ। ਵੇਖੇ ਤੁਸੀਂ ਮਾੜੀ ਜਿਹੀ ਵੀਡੀਓ ਬਣਾਓ, ਕਿੰਨਾ ਮੱਛਰ ਤੇ ਮੱਖੀ ਇੱਥੇ, ਯਾਨੀ ਕਿ ਇੰਨੀ ਕੰਡੀਸ਼ਨ ਮਾੜੀ ਆ ਸਾਡੀ ਮੰਡੀ ਦੀ ਕਿ ਅਸੀਂ ਇਹਨੂੰ ਬਿਆਨ ਵੀ ਨਹੀਂ ਕਰ ਸਕਦੇ।
ਇਹ ਜਿਹੜਾ ਪਾਣੀ ਆ ਰਿਹਾ, ਇਹ ਕਿੱਥੋਂ ਦਾ ਪਾਣੀ ਆ?
ਇਹ ਸਾਡੇ ਪਿੰਡ ਦਾ ਹੀ ਪਿੰਡ ਪਾਣੀ ਆ ਰਿਹਾ ਜੀ, ਜਿਹੜਾ ਪਿੰਡ ਦਾ ਜਿਹੜਾ ਪਾਣੀ ਹੁੰਦਾ ਵਾ, ਛੱਪੜ ਦਾ ਪਾਣੀ ਆ ਰਿਹਾ। ਇਹ ਨਾਲ ਛੱਪੜ ਆ, ਓਵਰਫਲੋ ਹੋ ਗਿਆ ਛੱਪੜ ਤੇ ਉਹਦੀ ਨਿਕਾਸੀ ਕੋਈ ਨਹੀਂ ਹੈਗੀ।
ਨਹੀਂ, ਛੱਪੜ ਦੀ ਕੋਈ ਖਦਾਈ ਵਗੈਰਾ ਕੋਈ ਕਰਵਾਈ ਨਹੀਂ?
ਖਦਾਈ 3 ਸਾਲ ਪਹਿਲਾਂ ਕਰਾਈ ਸੀ ਜੀ ਖਦਾਈ, ਪਰ ਛੱਪੜ ਛੋਟਾ ਹੋਣ ਕਰਕੇ ਨਹੀਂ, ਹੁਣ ਨਹੀਂ, ਕਦੇ ਨਹੀਂ ਕਰਾਈ।
ਨਹੀਂ, ਹੁਣ ਜਿਹੜੀ ਨਵੀਂ ਪੰਚਾਇਤ ਬਣੀ ਉਹਨਾਂ ਨੂੰ
3 ਸਾਲ ਪਹਿਲਾਂ ਕਾਂਗਰਸ ਦੇ ਟਾਈਮ ਤੇ ਕਰਾਈ ਸੀ। ਉਸ ਤੋਂ ਬਾਅਦ ਜਦੋਂ ਉਹਦੀ ਇਹ ਆਪ ਸਰਕਾਰ ਆਈ ਆ, ਇਹਨਾਂ ਨੇ ਇੱਕ ਵੀ ਨਹੀਂ ਕਰਾਈ।
ਨਹੀਂ, ਨਵੀਂ ਪੰਚਾਇਤ ਨੂੰ ਦੱਸਿਆ ਨਹੀਂ ਗਿਆ ਕਿ ਜਿਹੜੀ ਵੀ ਸਾਨੂੰ ਇਹ ਮੁਸ਼ਕਲ ਆਵੇਗੀ, ਇਹਦੀ ਖਦਾਈ ਕਰੇ?
ਨਹੀਂ, ਮੁਸ਼ਕਲਾਂ ਤੇ ਸਰ ਅਸੀਂ ਪਤਾ ਨਹੀਂ ਕਿੰਨੀਆਂ ਕੁ ਵੀਡੀਓ ਤੇ ਕਿੰਨਾ ਕੁ ਕੁਝ ਪਾ ਚੁੱਕੇ ਆ।
ਅੱਛਾ,
ਅੱਜ ਤੋਂ 10 ਦਿਨ ਪਹਿਲਾਂ ਮੇਰਾ ਇੱਕ ਵੀਰ ਚਾਂਬਾਂ ਦਾ ਸੀ, ਗੁਰਭੇਜ ਸਿੰਘ, ਉਹਨੇ ਵੀ ਵੀਡੀਓ ਬਣਾ ਕੇ ਪਾਈ ਵੀ ਅਸੀਂ ਝੋਨਾ ਕਿੱਥੇ ਸੁੱਟਾਂਗੇ, ਸਾਡਾ ਕੋਈ ਮਸਲਾ ਹੱਲ ਕਰੋ। ਪਰ ਕੋਈ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਤੁਹਾਡੇ ਤੱਕ ਕੋਈ ਪਹੁੰਚਿਆ ਹੁਣ ਤੱਕ ਅਧਿਕਾਰੀ?
ਨਹੀਂ, ਅੱਜ ਤੱਕ ਸਰ ਕੋਈ ਅਧਿਕਾਰੀ ਨਹੀਂ ਪਹੁੰਚਿਆ।
ਕੀ ਮੰਗ ਕਰਦੇ ਹੋ?
ਅਸੀਂ ਤੇ ਮੰਗ ਕਰਦੇ ਵੀ ਸਾਡੇ ਇਹ ਪਾਣੀ ਦੀ ਨਿਕਾਸੀ ਕੀਤੀ ਜਾਵੇ, ਸਾਡੀ ਮੰਡੀ ਜਿਹੜੀ ਹੈ ਬਿਲਕੁਲ ਸਫਾਈ ਕਰਕੇ। ਮੈਂ ਤੇ ਇੱਥੋਂ ਤੱਕ ਵੀ ਕਿਹਾ ਵੀ ਸਾਨੂੰ ਨਹੀਂ ਆ ਤੇ ਇਹਨੂੰ ਥੋੜਾ ਮਿੱਟੀ ਪਾ ਕੇ ਉੱਚੀ ਕਰਕੇ ਦੁਬਾਰਾ ਇਹਨੂੰ ਇੱਟ ਲਾ ਦਿੱਤੀ ਜਾਵੇ, ਤਾਂ ਕਿ ਸਾਨੂੰ ਜਿਹੜੀ ਕਿਸੇ ਜਿਹੜਾ ਕਿਸਾਨ ਆ ਉਹ ਸਾਡੀ ਜਿਹੜੀ ਫਸਲ ਲੈ ਕੇ ਆਉਂਦਾ ਉਹਨੂੰ ਕੋਈ ਮੁਸ਼ਕਲ ਨਾ ਆਵੇ। ਬਾਕੀ ਮੈਂ ਮੇਨ ਗੱਲ ਕਰਨਾ ਚਾਹੁੰਦਾ ਵੀ ਅਜੇ ਕੱਲ ਪਰਸੋਂ ਸੈਂਟਰ ਦੇ ਅੰਕੜੇ ਸੀ ਵੀ ਪਰ ਬੰਦਾ ਇੱਕ ਬੰਦਾ ਰੋਜ਼ ਦਾ 36 ਰੁਪਏ ਟੈਕਸ ਭਰਨ ਡਿਆ। ਜੇ ਮੈਂ ਆਪਣੇ ਦੇ ਹਿਸਾਬ ਲਾਵਾਂ, ਮੈਂ ਇਕੱਲਾ ਬੰਦਾ ਆ ਜਿਹੜਾ ਛੀਆਂ ਪਾੜੀ ਦੇ ਵਿੱਚ ਬਹਿ ਕੇ 10 ਲੱਖ ਰੁਪਈਆ GST ਭਰਦਾ ਸਾਲ ਦੀ ਤੇ ਇਨਕਮ ਟੈਕਸ ਦਿੰਦਾ ਆ। ਜੇ ਉਹਨੂੰ ਗੁਣਾ ਕਰੀਏ ਤੇ ਸਾਡੇ ਇੱਕ ਮਹੀਨੇ ਦਾ 19 ਲੱਖ ਰੁਪਈਆ ਬਣਦਾ। ਸਾਡੇ ਪਿੰਡ ਦੀ 1800 ਤਕਰੀਬਨ ਆਬਾਦੀ ਆ, 36 ਗੁਣਾ 1800 ਕਰੀਏ ਤੇ ਇੱਕ ਮਹੀਨੇ ਦੀ ਜਿਹੜੀ ਆ 19 ਲੱਖ ਰੁਪਈਆ ਜਿਹੜਾ ਬਣਦਾ ਵਾ, ਤੇ ਜੇ ਉਹਨੂੰ ਗੁਣਾ ਕਰੀਏ ਸਾਲ ਦਾ ਤੇ ਆਪਾਂ ਗਿਣ ਨਹੀਂ ਸਕਦੇ, 2.5 ਤੋਂ 3 ਕਰੋੜ ਰੁਪਈਆ ਬਣਦਾ ਆ।
ਪਲੱਸ
ਸੀਐਮ ਭਗਵੰਤ ਮਾਨ ਵੱਲੋਂ ਤਾਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਕਿ ਕਿਸਾਨਾਂ ਨੂੰ।
ਬਸ ਕੱਲੇ ਸਰ ਵਾਅਦੇ ਕਿਤਾਬਾਂ ਦੇ ਵਿੱਚ ਤੇ ਆ ਬੋਰਡਾਂ ਦੇ ਵਿੱਚ ਹੀ ਆ, ਕੱਲੇ ਬੋਰਡ ਹੀ ਲੱਗਦੇ ਆ। ਤੁਸੀਂ ਅੰਦਾਜ਼ਾ ਲਾ ਲਓ ਵੀ ਇੱਕ ਪਿੰਡ ਜੇ 2.5 ਕਰੋੜ ਰੁਪਈਆ ਸਾਲ ਦੀ ਕਮਾਈ ਦੇ ਰਿਹਾ ਤੇ 12,000 ਗੁਣਾ ਆਪਾਂ ਕਰੀਏ ਤੇ ਕੀ ਆਪਾਂ ਕਰ ਸਕਦੇ ਹੋ?
ਨਿਸ਼ਾਨ ਸਿੰਘ ਜਾਈ ਨਾ ਯਾਰ, ਪੂਰਾ ਇੱਥੇ ਆ।
ਪੈਸਾ ਕਿੱਥੇ ਜਾਂਦਾ, ਕੀ ਹੁੰਦਾ, ਉਹ ਸਮਝ ਤੋਂ ਬਾਹਰ ਆ। ਜੇ ਸਾਡੇ ਪਿੰਡ ਦਾ ਸਾਨੂੰ 5% ਵੀ ਕਿਤੇ ਸਾਡੀ ਕਮਾਈ ਦਾ ਦੇ ਦਿੱਤਾ ਜਾਵੇ ਨਾ, ਤੇ ਮੇਰੇ ਖਿਆਲ ਅਸੀਂ ਪਿੰਡ ਨੂੰ ਆਪਣੇ ਨੂੰ ਸੋਨੇ ਦੀ ਚਿੜੀ ਬਣਾ ਸਕਦੇ ਹਾਂ, ਪਰ ਸਾਨੂੰ ਉਹ 5% ਵੀ ਨਹੀਂ ਮਿਲਦਾ ਇਸ ਟਾਈਮ।
ਪਹਿਲਾਂ ਤਾਂ ਤੁਹਾਡਾ, ਜਿਵੇਂ ਮੇਰੇ ਵੀਰ ਨੇ ਤੁਹਾਡਾ ਮੀਡੀਆ ਧੰਨਵਾਦ ਕੀਤਾ ਕਿ ਅੱਜ ਕੱਲ੍ਹ ਇੱਕ ਮੀਡੀਆ ਹੀ ਹੈ, ਇੱਕ ਜਰੀਆ ਇਹ ਹੈ ਮੀਡੀਆ, ਜਿਹੜਾ ਸਾਡਾ ਦੁੱਖ ਤਕਲੀਫ ਜ਼ਮੀਨੀ ਪੱਧਰ ਤੋਂ ਲੈ ਕੇ ਅਸਮਾਨ ਤੱਕ ਪਹੁੰਚਾ ਦਿੰਦਾ। ਜੇ ਤੁਸੀਂ ਨਾ ਹੋਵੋ ਤੇ ਮੇਰਾ ਜੋ ਧਾਂਦਲੀਆਂ, ਜੋ ਆ ਗੰਦ ਮੰਦ, ਜੋ ਆ ਤੁਹਾਨੂੰ ਸਮੁੱਚਾ ਪ੍ਰੈਕਟੀਕਲੀ ਸਾਰਾ ਵਿਖਾਤਾ ਮੇਰੇ ਵੀਰ ਨੇ ਤੇ ਪ੍ਰੈਕਟੀਕਲ ਦੱਸ ਵੀ ਦਿੱਤਾ, ਇੱਕ ਇੱਕ ਮੁੱਦੇ ਤੋਂ ਅਵੇਅਰ ਕਰਤਾ ਤੁਹਾਨੂੰ। ਹੁਣ ਮੈਂ ਗੱਲ ਕਰਦਾ ਵੀ ਗਵਰਨਮੈਂਟ ਦੀ ਜਾਂ ਸਾਡਾ ਸਹਿਯੋਗ ਕੀ ਹੋਣਾ ਚਾਹੀਦਾ।
ਸਭ ਤੋਂ ਪਹਿਲਾਂ ਗਵਰਨਮੈਂਟ ਦਾ ਵੀ ਚਲ ਦੋਸ਼ ਹੈਗਾ ਹੈ, ਇਹਦੇ ਕੋਈ ਸ਼ੱਕ ਵਾਲੀ ਗੱਲ ਨਹੀਂ, ਕਰਨਾ ਕੁਛ ਦੱਸਣਾ ਕੁਛ। ਜਿਹੜੇ ਮੌਕੇ ਦੇ ਐਮਐਲਏ ਸੀ, ਉਹਨਾਂ ਨੇ ਜਿਹੜੀਆਂ ਪੰਚਾਇਤਾਂ ਬਣਾਈਆਂ, ਆਪਦੀ ਮਰਜ਼ੀ ਨਾਲ ਚੁਣਤੀਆਂ, ਇਹੋ ਜਿਹੇ ਸੁਲਝੇ ਹੋਏ ਬੰਦਿਆਂ ਨੂੰ ਅੱਗੇ ਨਹੀਂ ਲਿਆਂਦਾ। ਠੀਕ ਹੈ, ਭਾਵੇਂ ਕੋਈ ਮੇਰਾ ਗੁੱਸਾ ਕਰ ਲੈ ਪਿੰਡ ਵਾਲਾ, ਕੋਈ ਸੁਣ ਲੈ, ਕੱਲ ਨੂੰ ਇਹ ਚਾਰਜ ਹੋਣੀ, ਸਾਰਾ ਕੁਝ ਹੋਣਾ ਹੈ। ਕੋਈ ਬੰਦੇ ਨਹੀਂ ਚੁਣਿਆ, ਉਹਨਾਂ ਨੂੰ ਇਹਨਾਂ ਇੰਟਰਸਟ ਹੀ ਨਹੀਂ। ਉਹ ਆਪਸ ਵਿੱਚ ਲੜੀ ਜਾਂਦੇ ਆ ਕਿ ਮੈਂ ਚਾਹ ਪੀ ਲਾਂ, ਤੂੰ ਦੁੱਧ ਪੀ ਲਾ, ਮੈਂ ਚਾਹ ਪੀ ਲਾਂ, ਮੈਂ ਦੁੱਧ ਪੀ ਲਾਂ, ਬਸ ਸਾਰਾ ਦੁੱਧ ਹੀ ਰੱਖੀ ਬਿੱਲੇ ਬੈਠੇ ਆ। ਜਿਹੜੀ ਗੱਲ ਸੁਣੋ, ਕੋਈ ਇੱਥੇ ਜਾ ਕੇ ਜਾਇਜ਼ਾ ਨਹੀਂ ਕਿਸੇ ਲਿਆ। ਹੁਣ ਵੀ ਮੇਰਾ ਵੀਰ ਹੀ ਆਇਆ ਜਿਹਨੇ ਉੱਠਿਆ। ਤੇ ਜਿਹੜੇ ਸੈਕਿੰਡਲੀ ਆੜ੍ਹਤੀਏ ਰਹਿ ਗਏ, ਜਿਹੜੇ ਸਾਡੇ ਇੱਥੋਂ ਦੇ ਦੁਕਾਨਦਾਰ ਨੇ, ਉਹਨਾਂ ਨੇ ਮੌਕੇ ਤੇ ਆਉਣਾ ਤੇ ਇੱਥੇ ਲੜਨ ਗਿਆ ਉਸ ਦੀ ਕਿਆ ਥਾਂ ਤਾਂ ਮੇਰੀ ਇੱਧਰ ਟਰਾਲੀ ਕੋ ਲਾਈ। ਹੁਣ ਨਾ ਤਾਂ ਨਿਕਾਸ ਆਉਣ ਵਾਲਾ ਕੋਈ ਰਾਹ ਰਹਿ ਗਿਆ, ਨਾ ਪੀਣ ਵਾਲਾ ਪਾਣੀ ਰਹਿ ਗਿਆ, ਨਾ ਕੋਈ ਫਲੱਸ਼। ਆ ਮਜ਼ਦੂਰ ਸਾਡੇ ਵੀਰ ਦੱਸੋ ਕਿੱਥੇ ਜਾਣਗੇ? ਜੇ ਖੇਤਾਂ 'ਚ ਜਾਣਗੇ ਤਾਂ ਲੋਕੀ ਡਾਂਗਾ ਲੈ ਕੇ ਦੁਆਲੇ ਹੋ ਜਾਣਗੇ। ਸਾਡੀਆਂ ਔਰਤਾਂ ਨੇ, ਭੈਣਾਂ ਨੇ, ਉਹ ਵੇਖੋ ਫਲੱਸ਼ਾਂ ਦੇ ਕੀ ਹਾਲਤ ਹੈ। ਇਹ ਵੀ ਦੱਸਦਾ ਨੇ। ਚਲੋ ਮੈਂ ਮੇਨ ਮੁੱਦਿਆਂ ਤੇ ਟਾਈਮ ਵੇਸਟ ਨਹੀਂ ਕਰਨਾ ਤੁਹਾਡਾ, ਅਭੀ ਇਹਨੇ ਦੱਸ ਦਿੱਤਾ।
ਇੱਥੇ ਮੰਡੀ 'ਚ ਔਰਤਾਂ ਵੀ ਲੇਬਰ ਕਰਦੀਆਂ ਜੀ?
ਕਰਦੇ, ਸਭ ਕਰਦੀਆਂ ਜੀ, ਆਪੋ ਆਪਣੇ ਰੋਟੀ ਰੋਜੀ ਕਮਾਉਂਦੀਆਂ ਨੇ। ਅੱਛਾ, ਸੈਕਿੰਡਲੀ ਗੱਲ ਇਹ ਆ ਕਿ ਮੈਂ ਤੁਹਾਡੇ ਮੀਡੀਆ ਰਾਹੀਂ ਇਹ ਵੀ ਬੇਨਤੀ ਕਰਨਾ ਕਿ ਜਿੰਨੀ ਵੀ ਤੁਹਾਨੂੰ ਰਿਪੋਰਟ ਕਰਨੀ ਨਾ, ਬਿਲਕੁਲ ਐ ਸਹੀ ਕਰਨੀ ਹੈ, ਇਹਦੇ ਚੋਂ ਕੱਟ ਵੱਢ ਕਰਨੀ। ਜਿਹੜੇ ਮੇਰੇ ਵੀਰ, ਮੈਂ ਜ਼ਿਆਦਾ ਨਹੀਂ ਬੋਲਣਾ ਇਹਦੇ, ਕਿਉਂਕਿ ਬੋਲ ਤਾਂ ਗਿਆ ਉਹ, ਕੀ ਬੋਲਾਂਗੇ। ਐਮਐਲਏ ਇੱਥੇ ਮੌਕੇ ਤੇ ਆਇਆ ਸੀ, ਉਹਨੇ ਗੱਲਾਂ ਕੀਤੀਆਂ ਸੀ, ਕਲਾਸ ਫੈਲੋ ਵੀ ਰਿਹਾ, ਪੜ੍ਹਦੇ ਵੀ ਰਹੇ ਆ, ਉਹਨੂੰ ਵੋਟਾਂ ਵੀ ਪਾਏ, ਸਾਰਾ ਕਰਦਾ। ਉਹਨੇ ਉਹ ਗੱਲ ਬਣੀ, ਆਵਾਜ਼ਾਂ ਮਾਰੀਆਂ, ਬੁਲਾਇਆ ਲੱਖ ਮਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ, ਸਾਡੀ ਤਾਂ ਕਿਸੇ ਨੇ ਗੱਲ ਨਹੀਂ ਸੁਣੀ। ਠੀਕ ਹੈ, ਤੂੰ ਮੈਨੂੰ ਜਾਣਦਾ ਹੀ ਇਹ ਗੱਲ ਮੈਂ ਜਾਣ ਕਰਦਾ ਹੁੰਦਾ।
ਠੀਕ ਹੈ,
ਉਹਦੇ ਨਾਲ ਕੀ ਸਾਈਕਲ ਲਈ ਸਾਡੀ ਪੰਚਾਇਤ, ਉਹ ਮੈਂ ਪਹਿਲਾਂ ਵੀ ਬੋਲ ਗਿਆ ਕਿ ਉਹ ਹੀ ਬਸ ਦੁੱਧ ਹੀ ਰੱਖੀ ਬਿੱਲੇ ਹੀ ਬੈਠੇ ਆ।
ਠੀਕ ਹੈ ਜੀ,
ਲੱਗੀ ਸਮਝ? ਬਸ ਮੈਂ ਜ਼ਿਆਦਾ ਸ਼ਬਦ ਤੁਹਾਡੀ ਮੇਨ ਜੀ ਗੱਲ ਕਰਕੇ ਹਟਾ।
ਧੰਨਵਾਦ।
ਤੇ ਬਾਕੀ ਨਾ ਆਹ ਜਿਹੜੀ ਲੇਬਰ ਚਾਰਜ ਫਿਰ ਫਲਾਈਟ ਮਾਰੋ। ਤੇ
ਵੀਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਮੰਡੀ ਦੇ ਵਿੱਚ?
सर, प्रबंध इस तरह दे हैं कि ऐसे हम लोग बिहार से यहाँ मजदूरी करने आए हैं, जो कि हम लोग यहाँ पानी का और बाथरूम का इतना बड़ा दिक्कत है, किसी खेत के पास नहीं जा सकते हैं, क्योंकि खेत वाला हम लोग को लाठी से मारता है कि हमारे खेत में क्यों आता है लेटरिन करने के लिए। अपने आड़त को बोलो कि लेटरिन बाथरूम वहाँ पे बनाए। अगर सही ढंग से यहाँ पे हम लोग को पानी और बाथरूम नहीं मिले तो हम लोग काम नहीं कर सकते हैं। ऐसे धान यहाँ पड़ा रहेगा लेकिन हम लोग काम नहीं करेंगे।
नहीं, कभी कभी आर्जी तौर पे भी ये आपको दिया जाता है लैट्रिन बाथरूम, वो भी नहीं बने अभी?
नहीं बना हुआ है, जो पानी के बीच में है, वहाँ हम लोग जा नहीं सकते हैं।
अच्छा, जान
नलका वहाँ पे है, वहाँ पानी लगा हुआ है, बीच में है कि वहाँ पानी पी नहीं सकते।
क्या मांग करते हैं आप?
हम लोग यही मांग करते हैं कि हम लोग को बाथरूम चाहिए, पानी स्वच्छ चाहिए, पानी पीने के लिए कि हम लेबर सब स्वस्थ रहे पानी पी करके, और बाथरूम सही ढंग होना चाहिए कि हम लोग बाथरूम करने के लिए कोई दिक्कत परेशानी ना हो।
अगर ये मसले हल नहीं होते तो क्या करेंगे?
हम लोग काम नहीं कर सकते हैं यहाँ पे।
काम।
खाना खा लेंगे, लेटरिन करने के लिए कहाँ जाएंगे? लोग मारते हैं हम लोग को, हम लोग यहाँ से चले जाएंगे।
ਨਾਲ ਮੌਜੂਦ ਹਨ
ਸਵਰਨ ਸਿੰਘ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਜਿਹੜਾ ਮੰਡੀ ਦੇ ਹਾਲਾਤ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੰਡੀ ਦੇ ਹਾਲਾਤ ਜੀ ਸਾਡੇ ਬਹੁਤ ਮਾੜੇ ਨੇ, ਪਿਛਲੀਆਂ ਦੋ ਸਰਕਾਰਾਂ ਤੋਂ ਲੈ ਕੇ ਹੀ ਮਾੜੇ ਰਹੇ ਨੇ। ਪਿੰਡ ਦਾ ਪਾਣੀ ਸਾਡਾ ਸਾਰਾ ਇੱਕ ਥਾਂ ਤੇ ਆ, ਛੱਪੜ ਵਾਸਤੇ ਥਾਂ ਥੋੜਾ। ਸਾਡਾ ਦੂਜੇ ਪਾਸੇ ਛੱਪੜ ਹੈਗਾ ਪਿੰਡ ਦਾ, ਵੰਡ ਕੇ ਪਾਣੀ ਪੈ ਜਾਵੇ, ਪਾਈਪ ਪਾਏ ਜਾਣ, ਸੀਵਰੇਜ ਪਾ ਕੇ ਤੇ ਪਾਣੀ ਉਧਰ ਚਲਾ ਜੇ।
ਨਹੀਂ, ਉਹ ਮੰਡੀ ਦਾ ਜਿਹੜਾ ਜਗ੍ਹਾ ਹੈ, ਉਹ ਵੀ ਛੱਪੜ ਨੇ ਘੇਰੀ ਹੋਈ ਆ।
ਹਾਂਜੀ।
ਤੇ ਪੰਚਾਇਤ ਵੱਲੋਂ ਕੋਈ ਛੱਪੜ ਬਾਰੇ ਕੋਈ ਕੰਮ ਨਹੀਂ ਕੀਤਾ ਗਿਆ?
ਨਹੀਂ ਜੀ।
ਕੀ ਕਾਰਨ, ਕਿਉਂ ਨਹੀਂ?
ਕੋਈ ਸਾਡੇ ਕੋਲ ਗੱਲ ਹੀ ਨਹੀਂ ਆਈ ਇਹਨਾਂ ਦੇ। ਪਿੱਛੇ ਆਇਆ ਸੀ ਮਤਾ, ਆਪਾਂ ਥਾਪਰ ਮਾਟਲ ਬਣਾਉਣਾ ਜੀ, ਉਹ ਕਰਨਾ, ਇਹ ਕਰਨਾ, ਇੱਕ ਦਿਨ ਟੋਇਆ ਮਾਰ ਕੇ ਮੁੜ ਕੇ ਨਾ ਠੇਕੇਦਾਰ ਹੀ ਆਇਆ, ਨਾ ਕੋਈ ਐਸਡੀਓ ਨੇ ਸਾਨੂੰ ਫੋਨ ਕੀਤਾ। ਰਾਜ ਸਿੰਘ ਨੇ ਪਾਣੀ ਛੱਡਤਾ, ਉਹ ਟੋਏ ਭਰ ਕੇ ਸਾਡੇ ਤੇ ਕੰਮ ਉੱਥੇ ਦੇ ਉੱਥੇ ਰਹੇ।
ਨਹੀਂ, ਰਾਜ ਸਿੰਘ ਕੌਣ ਹੈ?
ਰਾਜ ਸਿੰਘ ਸਾਬਕਾ ਸਰਪੰਚ ਹੈ ਜੀ।
ਨਹੀਂ, ਉਹਨਾਂ ਦੀ ਕੋਈ ਨਾਲ ਜ਼ਮੀਨ ਹੈਗੀ?
ਨਹੀਂ ਜੀ ਨਹੀਂ, ਉਹਨਾਂ ਨੇ ਅੱਗੇ ਠੇਕੇ ਤੇ ਲਈ ਜ਼ਮੀਨ, ਪਹਿਲੋਂ ਉਹਨਾਂ ਦੇ ਕੋਲ ਸੀ ਤੇ ਛੱਪੜ ਦੇ ਵਿੱਚ ਪਾਣੀ ਪਾਉਣ ਵਾਸਤੇ ਮੈਂ ਇਹਨੂੰ 25,000 ਰੁਪਇਆ ਠੇਕਾ ਵੀ ਅਸੀਂ ਦਿੱਤਾ, ਪੰਚਾਇਤ ਵੱਲੋਂ ਗੁਰਪਾਲ ਸਿੰਘ ਨੇ ਦਵਾਇਆ, ਸਾਲ ਦੀ ਗੱਲ ਕੀਤੀ ਸੀ ਤੇ ਪਿੱਛੇ ਇਹਨਾਂ ਨੇ ਸਾਡਾ ਇੱਕ ਸਮਾਂ ਚੁਕਾ ਕੇ ਤੇ ਪਾਣੀ ਫਿਰ ਬੰਦ ਕਰਤਾ।
ਪਾਣੀ ਬੰਦ।
ਹਾਂਜੀ।
ਨਹੀਂ, ਇਸ ਬਾਰੇ ਤੁਸੀਂ ਕੋਈ ਐਮਐਲਏ ਨੂੰ ਜਾਂ ਬੀਡੀਓ ਦਫ਼ਤਰ ਜਾਂ ਕੋਈ ਪੰਚਾਇਤ ਵੱਲੋਂ ਕੋਈ ਮਤਾ ਪਾ ਕੇ ਦਿੱਤਾ?
ਦਿੱਤੇ ਜੀ ਮਤੇ ਕਈ ਵਾਰ। ਮੈਂ ਐਮਐਲਏ ਸਾਹਿਬ ਕੋਲ ਅਸੀਂ ਗਏ ਸਾਂ ਕਿ ਸਾਡਾ ਮੰਡੀ ਦਾ ਹੱਲ ਕਰੋ, ਕਦੇ ਮਾਰਕੀਟ ਵਾਲਿਆਂ ਕੋਲ ਜਾਂਦੇ, ਕਦੇ ਉੱਥੇ ਜਾਂਦੇ, ਸਾਡਾ ਕੋਈ ਹੱਲ ਨਹੀਂ ਉਹਨਾਂ ਦਾ।
ਕੋਈ ਹੱਲ?
ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਡੀ ਸਾਡੀ ਉੱਚੀ ਹੋ ਜਾਵੇ, ਪਾਣੀ ਸਾਡਾ ਵੰਡ ਕੇ ਪੈ ਜਾਵੇ ਤੇ ਸਾਡਾ ਸਰ ਜਾਏਗਾ।
ਅੱਛਾ, ਪਿੰਡ ਵਾਸੀ ਕਹਿੰਦੇ ਆ ਕਿ ਪੰਚਾਇਤ ਵੱਲੋਂ ਕੋਈ ਕੰਮ ਨਹੀਂ।
ਨਹੀਂ, ਪਿੰਡ ਵਾਸੀ ਸਾਰਾ ਨਗਰ ਹੈ ਜੀ। ਜੇ ਇੱਥੋਂ ਮੰਡੀ ਪੁੱਟ ਕੇ ਜਾਂਦੇ ਫਿਰ ਸਾਡੇ ਪਿੰਡ ਦੇ ਪੱਲੇ ਕੱਖ ਨਹੀਂ ਰਹੇ। ਇਹੋ ਹੀ ਉਹ ਮੰਡੀ ਸਾਡੇ ਕੋਲ ਹੈਗੀ, ਜੇ ਵੀ ਚਲੀ ਗਈ ਤੇ ਸਾਡੇ ਕੋਲ ਕੁਝ ਨਹੀਂ ਰਹੇਗਾ।
ਇੱਕ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਸਾਹਿਬ ਆ, ਉਹ ਕਹਿੰਦੇ ਵੀ 70 ਲੱਖ ਰੁਪਇਆ ਅਸੀਂ ਪਾਸ ਕੀਤਾ ਹੋਇਆ ਤੇ ਪੰਚਾਇਤ ਨੂੰ ਇਸ ਬਾਰੇ ਪਤਾ ਹੈ।
ਹਾਂਜੀ।
ਉਸ ਬਾਰੇ ਕੀ ਕਹਿਣਾ?
ਹਾਂਜੀ। ਪੰਚਾਇਤ ਨੂੰ ਦੱਸਣ ਮੈਨੂੰ, ਜੇ ਕਿਸੇ ਦਿਨ ਵੀ ਸਾਡਾ ਸੱਦ ਕੇ ਸਾਨੂੰ ਦੱਸਿਆ ਵੀ ਆ 70 ਲੱਖ ਰੁਪਈਆ ਹੈ, ਉਹ ਸਾਡੇ ਮੂੰਹ ਤੇ ਗੱਲ ਕਰ ਦੇਣ ਜਾਂ ਮਹਿਕਮੇ ਵੱਲੋਂ ਪਤਾ ਕਰ ਲਓ ਵੀ 70 ਲੱਖ ਆਇਆ ਕਿੱਥੋਂ ਹੈ, ਕਿੰਨੇ ਸਾਨੂੰ ਦਿੱਤਾ ਹੈ ਜਾਂ ਕਿੰਨੇ ਸੱਦ ਕੇ ਸਾਨੂੰ ਪੁੱਛ ਦੱਸ ਕੀਤੀ ਵੀ ਲਓ ਵੀ 70 ਲੱਖ ਜਾ ਕੇ ਲਾਓ।
ਨਹੀਂ, ਜਿਹੜੀ ਹੁਣ ਕਿਸਾਨਾਂ ਨੂੰ ਪਰੇਸ਼ਾਨੀ ਆਵੇਗੀ, ਉਸ ਬਾਰੇ ਤੁਸੀਂ ਪੰਚਾਇਤ ਵੱਲੋਂ?
ਉਹ ਸਾਡੀ ਫਾਈਲ ਹੀ ਖਾਰਜ ਹੋ ਗਈ ਹੈ ਜੀ। ਐਸਡੀਓ ਸਾਹਿਬ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਆਖਿਆ ਵੀ ਉੱਥੇ ਫਾਈਲ ਹੀ ਕੋਈ ਨਹੀਂ ਗਈ ਤੇ ਇੱਥੇ ਧੁੰਮਾ ਪਾਈ ਫਿਰਦੇ ਨੇ ਚੇਅਰਮੈਨ ਸਾਹਿਬ। ਹਾਂਜੀ।
ਨਹੀਂ, ਜਿਵੇਂ ਹੁਣ ਫਸਲ ਮੰਡੀ ਆ ਚੁੱਕੀ ਆ, ਕਿਸਾਨਾਂ ਨੂੰ ਉੱਥੇ ਜਿਹੜੀ ਪਰੇਸ਼ਾਨੀ ਆ, ਪੰਚਾਇਤ ਵੱਲੋਂ ਕੋਈ ਉਹਦਾ ਕੋਈ ਹੱਲ ਕੀਤਾ ਜਾਵੇ?
ਹਾਂਜੀ। ਪੰਚਾਇਤ ਵੱਲੋਂ ਤਾਂ ਫੇਰ ਅਸੀਂ ਕਰਾਂਗੇ ਨਾ, ਪੰਚਾਇਤ ਸਵੇਰੇ ਅਸੀਂ ਸਾਰਾ ਨਗਰ ਇਕੱਠਾ ਕਰਾਂਗੇ, ਜਿਵੇਂ ਸਾਡੇ ਤੋਂ ਹੱਲ ਹੋਇਆ ਕਰਾਂਗੇ, ਨਗਰ ਨਾਲ ਕਰਾਂਗੇ, ਇਕੱਲੀ ਪੰਚਾਇਤ ਨਹੀਂ ਕਰਾਂਗੇ।
ਠੀਕ ਹੈ।
ਸਾਰੇ ਪਿੰਡ ਨਾਲ, ਆਪਦੇ ਨਗਰ ਨਾਲ ਕਰਾਂਗੇ।